ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਪ੍ਰਤਾਪ ਬਾਜਵਾ ਨੇ ਘੇਰੀ ਪੰਜਾਬ ਸਰਕਾਰ ਦੇਖੋ ਕੀ ਕਿਹਾ ਜੋ ਹਾਲਾਤ ਨੇ ਪੰਜਾਬ ਦੇ ਕਿਸੇ ਆਦਮੀ ਦੀ ਕਿਸੇ ਆਦਮੀ ਦੀ ਮੁੱਖ ਮੰਤਰੀ ਦੀ ਵੀ ਜ਼ਿੰਦਗੀ ਮੈਂ ਮਹਿਫੂਜ਼ ਨਹੀਂ ਸਮਝਦਾ ਜੇ ਮੁੱਖ ਮੰਤਰੀ ਪੰਜਾਬ ਦਾ 15 ਅਗਸਤ ਵਾਲੇ ਦਿਨ ਪੰਜਾਬ ਦੇ ਵਿੱਚ ਇੱਕ ਬੁਲੇਟ ਪ੍ਰੂਫ ਕੈਬਨ ਦੇ ਵਿੱਚੋਂ ਬੋਲੇ ਉਹਦਾ ਮਤਲਬ ਹੈ ਕਿ ਇੱਥੇ ਕੋਈ ਵੀ ਸੀਟ ਇੱਕ ਨਮੂਨਾ ਜਿਹੜਾ ਪੇਸ਼ ਕੀਤਾ ਭਗਵੰਤ ਨੇ ਬੁਲੇਟ ਪ੍ਰੂਫ ਸ਼ੀਸ਼ੇ ਤੋਂ ਪਿੱਛੇ ਇੱਕ ਮੋਰਚੇ 'ਚੋਂ ਬੋਲਣ ਦਾ ਉਹਦਾ ਮਤਲਬ ਹੈ ਕਿ ਆਜ਼ਾਦਾਨਾ ਪੰਜਾਬ 'ਚੋਂ ਇੱਕ ਮੋਰਚੇ ਚੱਲਾ ਗਿਆ ਇਹ ਹੁਣ ਇਸ ਮੋਰਚੇ ਦੇ ਵਿੱਚ ਹੌਲੀ-ਹੌਲੀ ਥੱਲੇ ਜਾਂਦੇ ਰਹਿਣ ਅਜਿਹੇ ਸ਼ੀਸ਼ਿਆਂ 'ਚੋਂ ਨਜ਼ਰ ਆਇਆ ਫਿਰ ਅੰਡਰਗਰਾਊਂਡ ਜਿਹੜੇ ਬਣ ਗਏ ਬੰਕਰ ਉਹਲਾਂ ਵਿੱਚੋਂ ਇਹਦੀ ਆਵਾਜ਼ ਆਇਆ ਕਰੇਗਾ ਅੱਜ ਤੋਂ 6 ਮਹੀਨੇ ਤੋਂ ਬਾਅਦ ਇਹ ਸਭ ਬੰਕਰ ਤੋਂ ਅੰਡਰਗਰਾਊਂਡ ਬੰਕਰ ਜਾਏਗਾ ਤੁਹਾਨੂੰ ਬਾਹਰੋਂ ਇੱਕ ਮਾਈਕ ਦੇ ਜ਼ਰੀਏ ਆਵਾਜ਼ ਆਏਗੀ ਤੇ ਚੀਬਸਟ ਵਿੱਚ ਹੋਏ ਕਿਸੇ ਦੀ ਜਾਇਦਾਦ ਸੁਰੱਖਿਅਤ ਨਹੀਂ ਕੋਈ ਨਵੀਂ ਇਨਵੈਸਟਮੈਂਟ ਨਹੀਂ ਆ ਰਹੀ ਸਕੂਲਾਂ ਦਾ ਤੁਸੀਂ ਵੇਖ ਲਿਆ ਜਿਨ੍ਹਾਂ ਨੇ ਇੰਗਲਿਸ਼ ਪੜ੍ਹੀ ਨਹੀਂ ਪੜ੍ਹਾਈ ਨਹੀਂ ਉਹਨਾਂ ਨੂੰ ਇੰਗਲਿਸ਼ ਟੀਚਰਸ ਤਰਕੀਆਂ ਦੇ ਦਿੱਤੀਆਂ ਹੈਲਥ ਸਿਸਟਮ ਟੋਟਲੀ ਕਾਲੈਪਸ ਕਰ ਗਿਆ ਕੇਜਰੀਵਾਲ ਨੇ ਗੱਲ ਕਹੀ ਸੀ ਮੈਂ 1 ਰੁਪਿਆ ਵੀ ਪੰਜਾਬ ਦੇ ਸਰਕਾਰ ਕਰਜ਼ਾ ਨਹੀਂ ਚਾੜੂ ਕਿਉਂਕਿ ਮੈਨੂੰ ਪਤਾ ਤਾਂ ਸੇ ਕਿੱਥੋਂ ਲੈਣੇ 20000 ਕਰੋੜ ਰੁਪਿਆ ਮੈਂ ਮਾਈਨਿੰਗ ਚੋਂ ਲਿਆਉ 1 ਰੁਪਿਆ ਨਹੀਂ ਆ ਰਿਹਾ 34000 34000 ਕਰੋੜ ਰੁਪਿਆ ਜਿਹੜਾ ਪੰਜਾਬ ਦਾ ਹਰ ਸਾਲ ਦਾ ਬਜਟ ਹੈ ਉਹਦੇ ਚ ਕੇਜਰੀਵਾਲ ਮੁਤਾਬਕ ਰਿਸ਼ਵਤ ਚਲਦੀ ਹੈ 40% ਕਮਿਸ਼ਨ ਹੈ ਕਹਿੰਦਾ ਜੇ 40 ਛੱਡ ਲਓ ਮੈਂ 20 ਵੀ ਲੈ ਆਵਾਂ ਤੇ 34000 ਕਰੋੜ ਰੁਪਇਆ ਉਹ ਆ ਗਿਆ ਤੇ 54000 ਕਰੋੜ ਰੁਪਇਆ ਤੇ ਮੇਰੇ ਕੋ ਬਕਾਇਆ ਪਿਆ ਤੇ 20000 ਕਰੋੜ ਠੀਕ ਕਹਿੰਦਾ ਹੋਏ ਤੇ ਮੈਨੂੰ ਕੋਈ ਪੈਸਾ ਲੈ ਇਹ ਉਹਦੀ ਕਮਿਟਮੈਂਟ ਹੈ ਸੋਸ਼ਲ ਮੀਡੀਆ ਤੇ ਤੁਸੀਂ ਵੇਖਸਾ ਦੇਓ ਇਲੈਕਸ਼ਨੋਂ ਪਹਿਲੇ ਕਿ ਮੈਂ 5 ਸਾਲ ਚ 260000 ਕਰੋੜ ਦਾ 75 ਸਾਲਾਂ ਦਾ ਕਰਜ਼ਾ ਬਿਲਕੁਲ ਖਤਮ ਕਰ ਦੂੰਗਾ ਮੈਂ ਦੱਸਣਾ ਚਾਹਨਾ ਪੰਜਾਬ ਵਾਸੀਆਂ ਨੂੰ 130000 ਦਾ ਕਰਜ਼ਾ ਇਹਨਾਂ ਨੇ ਢਾਈਆਂ ਸਾਲਾਂ ਚਾਰ 130000 ਕਰੋੜ 10000 ਕਰੋੜ ਵੀ ਹੁਣ ਮੰਗ ਕੀਤੀ ਸੈਂਟਰ ਗਵਰਨਮੈਂਟ ਇਹਦੀ ਜੀ ਬਾਦ ਨਿਕਲੀ ਝੋੜੀ ਅੱਡ ਕੇ ਲਮਾ ਪਿਆ ਉੱਥੇ ਬੀਜੇਪੀ ਦੀ ਸਰਕਾਰ ਦੇ ਸਾਹਮਣੇ ਭਗਵੰਤ ਤਾਂ ਹੀ ਦਿੱਲੀ ਗਿਆ ਕੇਜਰੀਵਾਲ ਨੂੰ ਮਿਲਣ ਗਿਆ ਕੋਡਾ ਹੋਇਆ ਪਿਆ ਉੱਥੇ ਬਕਾਇਦਾ ਤੌਰ 'ਤੇ ਉਹਨਾਂ ਨੂੰ ਇਹ ਹੀ ਗੱਲ ਕਹੀ ਹੈ ਕਿ 10000 ਕਰੋੜ ਰੁਪਇਆ ਮੈਨੂੰ ਹੋਰ ਦਿੱਤਾ। ਉਹ ਕਹਿੰਦੇ ਨੇ ਕਿ ਸਾਲ ਦੇ ਜਿੰਨੇ ਪੈਸੇ ਤੁਹਾਨੂੰ ਦਿੱਤੇ ਜਾ ਸਕਦੇ ਉਹ ਕੋਟਾ ਤੁਹਾਡਾ ਓਵਰ ਹੋ ਗਿਆ। ਤੇ ਮੈਨੂੰ ਜੋ ਲੱਗਦਾ ਅਗਲੇ ਮਹੀਨੇ ਤੱਕ ਸਰਕਾਰੀ ਮਲਾਜ਼ਮਾਂ ਨੂੰ ਤੇ ਪੈਨਸ਼ਨਰਜ਼ ਨੂੰ ਨਾ ਤਨਖਾਹ ਮਿਲੀ ਹੈ ਤੇ ਪੈਨਸ਼ਨਰ ਜ਼ਰੂਰ ਪੈਨਸ਼ਨ ਨਹੀਂ ਮਿਲੇ। ਹਾਂ ਕਾਰ ਪੰਜਾਬ ਚ ਮਚ ਗਈ ਹੈ। ਹਰ ਮੋੜ ਦੇ ਵਿੱਚ ਤੁਸੀਂ ਕਿਸੇ ਪੰਜਾਬ ਦੇ ਮੇਨ ਹਾਈਵੇ ਤੇ ਹੋ ਜੋ ਕਦੇ ਟੀਚਰ ਬੈਠੇ ਕਦੇ ਡਾਕਟਰਸ ਬੈਠੇ ਨੇ ਕਦੇ ਇੰਜੀਨੀਅਰਸ ਬੈਠੇ ਨੇ। ਓਏ ਹਰ ਵਰਗ ਇਹਨਾਂ ਦੇ ਕੰਪਲੀਟਲੀ ਉਲਟ ਹੈ ਫਰਾਡ ਬੇਕੋ ਜਿਹੜੀ ਪਾਰਟੀ ਤੇ ਜਿਹੜਾ ਲੀਡਰ ਭਗਵੰਤ ਵਰਗਾ ਨੌਜਵਾਨ ਭੈਣਾਂ ਨੂੰ ਮਾਵਾਂ ਨੂੰ ਝੂਠ ਬੋਲਦਾ ਕਿ 1000 ਰੁਪਿਆ ਤੁਹਾਨੂੰ ਅਸੀਂ ਪਹਿਲੀ ਤਰੀਕ ਨੂੰ ਇੱਕ ਮਦਦ ਵਜੋਂ ਤੁਹਾਨੂੰ 1000 ਰੁਪਿਆ ਹਰ ਅਕਾਊਂਟ ਚ ਪਾਵਾਂਗੇ ਜਿੰਨੀ ਵੀ 18 ਸਾਲ ਤੋਂ ਉੱਤੇ ਸਾਡੀਆਂ ਬੈਣਾਂ 22 ਸਾਲ ਗੁਜ਼ਰਨ ਤੋਂ ਬਾਅਦ ਵੀ 1 ਰੁਪਿਆ ਕਦੀ ਨਹੀਂ ਆਇਆ ਕਿਸੇ ਪਿੰਡ 'ਚ ਕਿਸੇ ਸ਼ਹਿਰ 'ਚ 1 ਰੁਪਿਆ ਡਵੈਲਪਮੈਂਟ ਦਾ ਨਹੀਂ ਆਇਆ ਜੇ ਡਿਵੈਲਪਮੈਂਟ ਹੋ ਰਹੀ ਹੈ ਤਾਂ ਮਹਾਰਾਜਾ ਸਤੋਜ ਤੇ ਇਹਦੇ ਨਾਲ ਆ ਜਿਹੜਾ 35 ਚਾਲੀਆਂ ਦਾ ਟੋਲਾ ਇਹਦੇ ਕੋਲ ਜਾਂ ਇਹਨਾਂ ਦੇ ਜਿਹੜੇ 92 ਐਮਐਲਏ ਜਿਹੜੇ ਹੁਰ ਹੁਰਲ ਕਰਦੇ ਫਿਰਦੇ ਨੇ ਪੰਜਾਬ ਦੇ ਪਿੰਡਾਂ ਦੇ ਵਿੱਚ ਲੋਕਾਂ ਦੀਆਂ ਜੇਬਾਂ ਵਿੱਚ ਹੱਥ ਪਾਏ ਨੇ ਥਾਣੇ ਇੱਕੋ ਦਮ ਤੁਸੀਂ ਵੇਖੋ ਨਲਾਮ ਹੋ ਚੁੱਕੇ ਨੇ ਤਹਿਸੀਲਾਂ ਨਲਾਮ ਹੋ ਚੁੱਕੀਆਂ ਨੇ ਹੁਣੇ ਹੀ ਪੈਟਰੋਲ ਤੇ ਡੀਜ਼ਲ ਤੇ ਤੀਜੀ ਚੌਥੀ ਵਾਰ ਟੈਕਸ ਵਧਾ ਦਿੱਤਾ ਇਹ ਤੇ ਹੈਰਾਨੀ ਦੀ ਗੱਲ ਹੈ ਕੋਈ ਪੰਜਾਬੀ ਆਏ ਦਵਾਰੇੋਂ ਸਾਰੇ ਜਾ ਕੇ ਮੋਹਾਲੀ ਵਾਲੇ ਜਾ ਕੇ ਕੋਈ ਇਥੋਂ 20 25 ਕਿਲੋਮੀਟਰ ਤੋਂ ਤੇਲ ਪਵੰਦਾ ਜਿਹੜੇ ਹਰਿਆਣਾ ਬਾਰਡਰ ਤੇ ਨੇ ਜਿਹੜੇ ਹਿਮਾਚਲ ਬਾਰਡਰ ਉੱਤੇ ਹਿਮਾਚਲ ਤੋਂ ਪਵੰਦੇ ਨੇ ਜਿਹੜੇ ਹਰਿਆਣੇ ਦੇ ਬਾਰਡਰ ਤੋਂ ਰਹਿਣੇ ਤੋਂ ਤੇਲ ਪਵੰਦ ਸਾਡਾ ਤੇ ਪੰਜਾਬ ਦਾ ਤੇ ਮੋਹਾਲੀ ਸੌਰੀ ਚੰਡੀਗੜ੍ਹ ਦੇ ਪਟ્રોલ ਦਾ 6 ਰੁਪਏ ਲੀਟਰ ਤੇ ਚ ਫਰਕ ਡੀਜ਼ਲ ਦਾ ਫਰਕ ਡੀਏਪੀ ਨਕਲੀ ਡੀਏਪੀ ਆ ਨਹੀਂ ਰਹੀ ਤੇ ਨਕਲੀ ਆ ਰਹੀ